ਐਡੀ ਕੀ ਅੱਗ ਲੱਗੀ ਐ? ਕਿਹਦੇ ਨਾਲ ਗੱਲ ਕਰਨੀ ਐ? ਹੈਲੋ।
ਬਿੱਲੂ ਬਘੇਲਾ ਬੋਲਦਾ।
ਕਿਹੜਾ ਬਘੇਲਾ? ਕੰਮ ਦੱਸ।
ਇਹਨਾਂ ਨਾਲ ਆਪਣੀ ਪੂਰੀ ਲਾਗਤ ਬਾਜੀ ਆ, ਸ਼ਾਇਦ ਇਹਨਾਂ ਨੂੰ ਪਤਾ ਹੀ ਨਹੀਂ ਆ। ਇਹ ਬੰਦੇ ਰਾਤ ਤੱਕ ਛੁੱਟਣੇ ਨਹੀਂ ਚਾਹੀਦੇ।
ਛੱਡਣੇ ਤਾਂ ਮੈਂ ਊਂ ਵੀ ਨਹੀਂ। ਮੇਰਾ ਨਾਂ ਗੁਰਮੀਤ ਸਿੰਘ ਗਾਡਰ ਆ, ਗਾਡਰ।
ਔਰ ਤੂੰ ਭਾਵੇਂ ਗਾਡਰ ਹੋਵੇਂ ਭਾਵੇਂ ਬਾਲਾ, ਮੈਂ ਬਥੇਰੇ ਤੇਰੇ ਵਰਗੇ ਛੱਤਾਂ 'ਚ ਫਿੱਟ ਕੀਤੇ ਆ। ਮੈਂ ਤੇਰੀ ਡਿਊਟੀ ਲਾਉਣਾ, ਇਹ ਬੰਦੇ ਰਾਤ ਤੱਕ ਛੁੱਟਣੇ ਨਹੀਂ ਚਾਹੀਦੇ।
ਉਹ ਤੂੰ ਕੌਣ ਹੁੰਦਾ ਮੇਰੀ ਡਿਊਟੀ ਲਾਉਣ ਵਾਲਾ?
ਉਹ ਤੈਨੂੰ ਗੱਲ ਦੀ ਸਮਝ ਨਹੀਂ ਆਉਂਦੀ? ਠੇਕੇਦਾਰ ਬਿੱਲੂ ਬਘੇਲਾ ਬੋਲਦਾ ਮੈਂ, ਬੰਗਲਾਦੇਸ਼ ਤੱਕ ਤੂਤੀ ਬੋਲਦੀ ਆ। ਜੇ ਬੰਦੇ ਰਾਤ ਤੱਕ ਛੁੱਟ ਗਏ ਨਾ, 1 ਮਿੰਟ ਤੋਂ ਪਹਿਲਾਂ ਗੁਣੀਆਂ 'ਚ ਕਰ ਦੂੰ ਤੈਨੂੰ।
ਉਹ ਜਾ, ਮੈਂ ਛੱਡ ਤੇ ਕਰਕੇ ਵਿਖਾ ਤੂੰ ਵੱਡਾ ਗੁਣੀਆਂ 'ਚ ਮੈਨੂੰ। ਓਏ ਨਿਕਲੋ ਇੱਥੋਂ, ਚਲੋ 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 ਨਿਕਲੋ, ਚਲੋ ਚਲੋ ਚਲੋ। ਓਏ ਹੈਲੋ, ਇਧਰ ਆ। ਉਹ ਨੰਬਰ ਦੇ ਉਹ ਬਗੀਰੇ ਦਾ।
ਬਘੀਰਾ ਨਹੀਂ ਸਰ, ਬਘੇਲਾ ਏ।
ਬਘੇਲਾ ਕੇਲਾ ਜੋ ਵੀ ਆ, ਨੰਬਰ ਲਿਖਾ ਇੱਥੇ।
ਇਹ ਕਿਹਦਾ ਫੋਨ ਆ ਗਿਆ? ਹੈਲੋ।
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 ਬਿੱਲੂ ਬਘੇਲਾ ਜੀ ਬੋਲਦੇ?
ਹਾਂਜੀ ਹਾਂਜੀ, ਠੇਕੇਦਾਰ ਬਿੱਲੂ ਬਘੇਲਾ ਬੋਲਦਾ।
ਭਲਾ ਕਿੱਥੋਂ ਤੱਕ ਤੂਤੀ ਬੋਲਦੀ ਆਪਣੀ?
ਬੰਗਲਾਦੇਸ਼ ਤੱਕ ਤੂਤੀ ਬੋਲਦੀ ਆਪਣੀ।
ਤੇ ਜੇ ਕੋਈ ਤੁਹਾਡੇ ਕਹਿਣੇ 'ਚ ਨਾ ਆਵੇ ਤੇ ਫਿਰ ਕੀ ਕਰਦੇ ਹੁੰਦੇ ਆ?
ਫੇਰ ਮੈਂ ਬੰਦਾ ਮਿੰਟ ਤੋਂ ਪਹਿਲਾਂ ਗੁਣੀਆਂ 'ਚ ਕਰ ਦੇਣਾ।